ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਜਾਬ ਵਿੱਚ ਵਸਦੇ ਗਰੀਬ, ਮਜਲੂਮ, ਲਤਾੜੇ ਵਰਗਾਂ ਦੇ ਵਿਹੜਿਆਂ ਤੱਕ ਪਹੁੰਚ ਕਰਦੇ ਹੋਏ ਆਉਣ ਵਾਲੇ ਸਮੇਂ ਵਿੱਚ ਬਰਾਬਰਤਾ ਦੇ ਹੱਕ ਨੂੰ ਪੂਰਨ ਰੂਪ ਵਿੱਚ ਲਾਗੂ ਕਰਨ ਲਈ ਵਚਨਬੱਧ ਹੋਵੇਗੀ, ਜਿਸ ਤਹਿਤ ਸਿਆਸੀ ਤੇ ਧਰਮੀ ਨਿਜ਼ਾਮ ਪ੍ਰਾਪਤ ਕਰਨ ਉਪਰੰਤ ਪਿੰਡਾਂ, ਕਸਬਿਆਂ, ਸ਼ਹਿਰਾਂ ਵਿੱਚ ਸਾਂਝੀਵਾਲਤਾ ਦੀ ਸੋਚ ਅਧੀਨ ਇੱਕ ਸ਼ਮਸ਼ਾਨ ਘਾਟ, ਇੱਕ ਧਰਮਸ਼ਾਲਾ ਅਤੇ ਇੱਕ ਸਾਂਝੇ ਗੁਰੂ ਘਰ ਸਥਾਪਿਤ ਕਰਨ ਦੀ ਜ਼ਿੰਮੇਵਾਰੀ ਪੂਰਨ ਕੀਤੀ ਜਾਵੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਮਾਤਾ ਗੁਜਰੀ ਨਿਵਾਸ ਵਿਖੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਇਹਨਾਂ ਵਰਗਾਂ ਨਾਲ ਸੰਬੰਧਿਤ ਸੰਗਤਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਕੀਤਾ ਅਤੇ ਇਸ ਮਕਸਦ ਦੀ ਪ੍ਰਾਪਤੀ ਲਈ ਪੰਥਕ ਹੋਕਾ ਦਲਿਤਾਂ ਦੇ ਵਿਹੜੇ ਤੱਕ ਮੁਹਿੰਮ ਦਾ ਆਗਾਜ਼ ਕੀਤਾ। ਇਸ ਮੌਕੇ ਤੇ ਸਰਦਾਰ ਮਾਨ ਵੱਲੋਂ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਹਰਜਿੰਦਰ ਸਿੰਘ ਜੱਖੂ ਨੂੰ ਇਸ ਉਪਰੋਕਤ ਟੀਮ ਦਾ ਕਨਵੀਨਰ ਨਿਯੁਕਤ ਕਰਨ ਦਾ ਐਲਾਨ ਕੀਤਾ, ਜਿਨ੍ਹਾਂ ਨੇ ਅਗਲੇ ਮਹੀਨੇ ਤੱਕ ਆਪਣੀ ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕਰਕੇ ਇਸ ਗੰਭੀਰ ਵਿਸ਼ੇ ਤੇ ਜ਼ਿੰਮੇਵਾਰੀਆਂ ਪੂਰਨ ਕਰਨ ਦਾ ਭਰੋਸਾ ਦਿਵਾਇਆ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰਾ, ਸਿਆਸੀ ਅਤੇ ਮੀਡੀਆ ਸਲਾਹਕਾਰ ਇਕਬਾਲ ਸਿੰਘ ਟਿਵਾਣਾ ਨੇ ਕਿਹਾ ਕਿ ਭਾਵੇਂ ਤਕਰੀਰਾਂ, ਲਿਖਤਾਂ ਤੇ ਹੋਰ ਹੋਣ ਵਾਲੇ ਪ੍ਰੋਗਰਾਮਾਂ ਵਿੱਚ ਇਹਨਾਂ ਵਰਗਾਂ ਦੇ ਨਾਲ ਬਰਾਬਰਤਾ ਦੀ ਗੱਲ ਤਾਂ ਕੀਤੀ ਜਾਂਦੀ ਹੈ, ਪਰ ਅਮਲੀ ਰੂਪ ਵਿੱਚ ਇਹਨਾਂ ਵਰਗਾਂ ਤੱਕ ਇਹ ਵਿਤਕਰਾ ਅਜੇ ਤੱਕ ਵੀ ਜਾਰੀ ਹੈ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜਨਰਲ ਸਕੱਤਰ ਨੇ ਇਤਿਹਾਸਕ ਮਿਸਾਲਾਂ ਦਿੰਦੇ ਹੋਏ ਡਾਕਟਰ ਜੱਖੂ ਨੂੰ ਇਸ ਮਿਸ਼ਨ ਦੀ ਪ੍ਰਾਪਤੀ ਤੱਕ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ। ਕਿਸਾਨ ਵਿੰਗ ਦੇ ਕੌਮੀ ਪ੍ਰਧਾਨ ਹਰਦੇਵ ਸਿੰਘ ਪੱਪੂ, ਹਰਭਜਨ ਸਿੰਘ ਕਸ਼ਮੀਰੀ ਅਤੇ ਬਹਾਦਰ ਸਿੰਘ ਭਸੌੜ ਦੋਵੇਂ ਪੀਏਸੀ ਮੈਂਬਰਾਂ ਨੇ ਵੀ ਇਸ ਉਪਰੋਕਤ ਮਨੁੱਖਤਾ ਪੱਖੀ ਮੁਹਿੰਮ ਨੂੰ ਹਰ ਪ੍ਰਕਾਰ ਦਾ ਸਹਿਯੋਗ ਕਰਨ ਅਤੇ ਕਾਮਯਾਬ ਕਰਨ ਦਾ ਭਰੋਸਾ ਦਿੱਤਾ। ਮੀਟਿੰਗ ਦੀ ਸਟੇਜ ਦੀ ਸੇਵਾ ਦਾ ਸੰਚਾਲਨ ਗੁਰਜੰਟ ਸਿੰਘ ਕੱਟੂ ਵੱਲੋਂ ਬਖੂਬੀ ਨਿਭਾਇਆ ਗਿਆ।
ਉਸ ਦੇ ਪ੍ਰਭਾਵ ਹੇਠ ਆ ਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਨੂੰ ਗੁਲਾਮ ਰੱਖ ਕੇ ਤੇ ਉਹਨਾਂ ਦੇ ਵਿੱਚ ਫੇਰ ਇਹ ਬਲਾ ਮਨੂ ਸਮ੍ਰਿਤੀ ਦੀ ਭਰਤੀ ਕੀਤੀ ਹੈ, ਜਿਹਦੇ ਤੇ ਮੈਂ ਗੱਲ ਕੀਤੀ ਹੈ ਤੇ ਤੁਸੀਂ ਸੁਣ ਰਹੇ ਸੀਗੇ। ਹੁਣ ਹੋਰ ਤੁਸੀਂ ਪੁੱਛ ਲਓ ਕੀ ਕੀਤਾ।
ਮਾਨ ਸਾਹਿਬ, ਅੱਗੇ ਉਪ ਚੁਣਾਵ ਆ ਰਹੇ, ਉਹਨੂੰ ਲੈ ਕੇ ਕੋਈ ਰਣਨੀਤੀ ਤਿਆਰ ਕੀਤੀ ਹੈ ਪੰਜਾਬ ਦੇ ਵਿੱਚ?
ਰਣਨੀਤੀ ਡਾਕਟਰ ਜੱਖੂ ਸਾਹਿਬ ਕਰਨਗੇ, ਜਿਹੜੇ ਇੰਚਾਰਜ ਹੈ ਅੱਜ ਦੀ ਮੀਟਿੰਗ ਦੇ, ਤੇ ਇਹ ਤੁਹਾਨੂੰ ਅਗਲਾ ਪੜਾਅ ਦੱਸਣਗੇ ਕੀ ਹੈ।
ਮਾਨ ਸਾਹਿਬ, ਦੁਆਬੇ ਦੇ ਵਿੱਚ ਦੋ ਬੇਅਦਬੀ ਦੀਆਂ ਘਟਨਾਵਾਂ ਦੁਬਾਰਾ ਫੇਰ ਵਾਪਰ ਗਈਆਂ ਜੀ।
ਕੀ?
ਦੁਆਬੇ ਵਿੱਚ ਬੇਅਦਬੀ ਦੀਆਂ ਦੋ ਘਟਨਾਵਾਂ ਵਾਪਰ ਗਈਆਂ ਪਿਛਲੇ ਹਫ਼ਤੇ 'ਚ।
ਫਿਰ ਉਹ ਤਾਂ ਵਾਪਰਨੀ ਹੈ ਜੀ, ਜਦੋਂ ਆਪਾਂ ਟੁੱਟੇ ਫੁੱਟੇ ਪਏ ਆ। ਹੁਣ ਕੋਈ ਐਮਪੀ ਤਾਂ ਸੱਤ ਤਾਂ ਐਮਪੀ ਆਪਾਂ ਨੇ ਛੇ ਤਰੀਕ ਜੂ ਚਾਰ ਤਰੀਕ ਜੂਨ ਨੂੰ ਭੇਜੇ ਆ ਕਾਂਗਰਸ ਦੇ, ਜਿਨ੍ਹਾਂ ਨੇ ਛੇ ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲਾ ਕਰਵਾਇਆ ਸੀਗਾ। ਤੇ ਫਿਰ ਆਪ ਤੁਸੀਂ ਦੱਸੋ ਕਿ ਸਾਡੀ ਕੌਮੀਅਤ ਕਿਉਂ ਟੁੱਟ ਰਹੀ ਹੈ? ਸੱਤ ਐਮਪੀ ਕਾਂਗਰਸ ਦੇ ਕਿਉਂ ਭੇਜੇ ਅਸੀਂ ਉੱਥੇ, ਜਦ ਕਿ ਛੇ ਤਰੀਕ ਨੂੰ ਘੱਲੂਘਾਰਾ ਦਿਵਸ ਹੈ? ਆਪਣੀ ਪੀੜ੍ਹੀ ਥੱਲੇ ਤਾਂ ਝਾਤੀ ਮਾਰ ਲਈਏ ਕਿ ਸਾਡੇ ਵਿੱਚ ਕਸੂਰ ਹੈ ਕਿ ਹੋਰ ਕਿਸੇ ਵਿੱਚ ਕਸੂਰ ਹੈ? ਕੀ ਆਪਾਂ ਛਿੱਤਰਾਂ ਦੇ ਯਾਰ ਹੀ ਬਣ ਕੇ ਇਹ ਰਹਿਣਾ ਹੈਗਾ? ਆਜ਼ਾਦ ਨਹੀਂ ਹੋਣਾ, ਆਪਣੀ ਸੋਚ ਨਹੀਂ ਰੱਖਣੀ ਕਿ ਆ ਸੱਤ ਐਮਪੀਆਂ ਨੂੰ ਤਿੰਨ ਆਮ ਪਾਰਟੀ ਨੂੰ ਪਤਾ ਨਹੀਂ ਕਿ ਛੇ ਛੇ ਜੂਨ ਉੱਨੀ ਸੌ ਚੁਰਾਸੀ ਹਿੰਦੂਤਵ ਇੰਦਰਾ ਗਾਂਧੀ ਨੇ ਤੇ ਬੀਜੇਪੀ ਨੇ ਰਲ ਕੇ ਟੈਂਕਾਂ ਤੋਪਾਂ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲੇ ਕਰਵਾਏ ਸੀ ਤੇ ਹਜ਼ਾਰਾਂ ਸਿੱਖ ਸ਼ਹੀਦ ਕਰਤੇ। ਸਾਡੇ ਸਿੱਖ ਨਵੀਂ ਜਿਹੜੀ ਪੁੰਗਰ ਰਹੀ ਸੀ ਲੀਡਰਸ਼ਿਪ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਉਸ ਨੂੰ ਖਤਮ ਕਰਤਾ। ਤਾਂ ਇੰਨੀ ਜੇ ਸੂਝ ਹੋਵੇ ਤਾਂ ਆਪਾਂ ਕਿਉਂ ਇਹ ਮਾਯੂਸੀ ਦੇ ਵਿੱਚ ਆਈਏ?